ਤੌਰ ਤੇ ਸਮਝ ਲਿਆਓ। ਥੋੜ੍ਹੀ ਜਿਹੀ ਬੁੱਧੀ ਵਿਕਸਿਤ ਹੋਈ, ਥੋੜ੍ਹੀ ਜਿਹੀ ਬੁੱਧੀ ਨੇ ਕੰਮ ਕੀਤਾ ਵੀ ਬੰਦਾ ਬੰਦੇ ਨਾਲ ਪਿਆਰ ਕਰਨ ਲੱਗ ਗਿਆ। ਤੇ ਪਸ਼ੂ, ਜਾਨਵਰ, ਇਹਨਾਂ ਨਾਲ ਕਿਸੇ ਨੇ ਪਿਆਰ ਕੀਤਾ ਹੈ? ਤਾਂ ਉਸੇ ਅਕਾਲ ਪੁਰਖ ਰਾਮ ਅੱਲਾ ਖੁਦਾ ਵਾਹਿਗੁਰੂ ਦੇ ਬਣਾਏ ਹੋਏ ਨਾ। ਜੇ ਤੂੰ ਇਨਸਾਨ ਨਾਲ ਪਿਆਰ ਕਰ ਸਕਦਾ ਏ, ਤੇ ਜਿੱਦਣ ਤੈਨੂੰ ਪਸ਼ੂਆਂ ਦੇ ਨਾਲ ਵੀ ਪਿਆਰ ਕਰ ਆ ਗਿਆ ਨਾ, ਪਸ਼ੂਆਂ ਤੇ ਵੀ ਦਰਦ ਆਉਣ ਲੱਗ ਗਈ ਤੈਨੂੰ, ਉੱਤੇ ਵੀ ਦਇਆ ਆਉਣ ਲੱਗ ਗਈ, ਅਸਲ ਫੇਰ ਤੂੰ ਧਰਮੀ ਬਣਨਾ, ਫੇਰ ਤੈਨੂੰ ਸਮਝ ਲੱਗਣੀ ਆ। ਜਾਤ ਮੈਂ ਜੋਤ, ਜੋਤ ਮੈਂ ਜਾਤਾ, ਅਕਲ ਕਲਾ ਭਰਪੂਰਿਆ। ਕਿੰਨੀ ਸੋਹਣੇ ਢੰਗ ਦੇ ਨਾਲ ਉਹ ਖੁਦ ਖੁਦਾ ਜਿਹੜਾ ਹੈ, ਆਪ ਸਾਰੀ ਦੁਨੀਆ ਬਣਾ ਕੇ ਵਿੱਚ ਆਪ ਬੈਠਾ ਹੈ। ਜੀਵ ਉਸ ਅਕਾਲ ਪੁਰਖ ਦੇ ਵਿੱਚ ਆ, ਅਕਾਲ ਪੁਰਖ ਖੁਦ ਖੁਦਾ ਜਿਹੜਾ ਉਹ ਜੀਵਾਂ ਦੇ ਵਿੱਚ ਹੈ। ਉਹ ਕਿਹੜੇ ਢੰਗ ਦੇ ਨਾਲ ਸਾਰਿਆਂ ਦੇ ਵਿੱਚ ਬੈਠਾ ਹੋਇਆ? ਬੈਠਾ ਸਭ ਦੇ ਵਿੱਚ ਆ, ਦਿਸਦਾ ਕਿਸੇ ਨੂੰ ਵੀ ਨਹੀਂ। ਕੋਲ ਬੈਠਾ ਨਹੀਂ ਦਿਸਦਾ, ਲੱਭਦੇ ਫਿਰਦੇ ਸੀ ਜੰਗਲਾਂ ਵਿੱਚ। ਆ ਬੈਠੇ ਨੇ ਫਰੀਦ ਸਾਹਿਬ ਜੀ, ਇਹ ਕਹਿੰਦਾ ਜਿੰਨੇ ਚਿਰ ਮੈਨੂੰ ਵੀ ਨਹੀਂ ਪਤਾ ਲੱਗਾ, ਮੈਂ ਵੀ ਜੰਗਲਾਂ 'ਚ ਲੱਭਦਾ ਫਿਰਦਾ ਰਿਹਾ, 24 ਸਾਲ ਲੱਭਦਾ ਰਿਹਾ ਜੰਗਲਾਂ ਵਿੱਚ। ਜੰਗਲ ਦੇ ਕੰਡਿਆਂ ਨੇ ਵੀ, ਜੰਗਲ ਦੇ ਕੰਡਿਆਂ ਨੇ ਵੀ, ਸੁੱਕੀਆਂ ਡਾਹਣੀਆਂ ਨੇ, ਬਾਲਣ ਨੇ ਵੀ ਮੈਨੂੰ ਪੁਕਾਰ ਪੁਕਾਰ ਕੇ ਕਿਹਾ, ਫਰੀਦਾ, ਓਏ ਉਹ ਤੇ ਤੇਰੇ ਕੋਲ ਆ, ਜਿਹਨੂੰ ਤੂੰ ਜੰਗਲਾਂ ਵਿੱਚ ਲੱਭਣ ਵਾਸਤੇ ਆਇਆ। ਇਹ ਗੱਲ ਮੰਨੀ ਫਰੀਦ ਸਾਹਿਬ ਨੇ। ਕਹਿੰਦੇ ਜਦੋਂ ਮੈਨੂੰ ਗਿਆਨ ਹੋਇਆ ਨਾ, ਤੇ ਮੈਨੂੰ ਤਾਂ ਵਾਜਾਂ ਮਾਰ ਮਾਰ ਕੇ ਕੰਡੇ ਕਹਿਣ ਲੱਗੇ, ਸੁੱਕੀਆਂ ਡਾਹਣੀਆਂ ਬਾਲਣ ਕਹਿਣ ਲੱਗਾ, ਫਰੀਦਾ ਮੁੜ ਜਾ ਘਰ ਨੂੰ, ਉਹ ਤੇ ਤੇਰੇ ਨਾਲ 24 ਘੰਟੇ ਰਹਿੰਦਾ ਹੈ। ਫਿਰ ਵੀ ਸਾਨੂੰ ਵੀ ਦੱਸੀ ਫਿਰ ਇਹ ਗੱਲ ਫਰੀਦ ਸਾਹਿਬ ਨੇ ਵੀ ਤੁਸੀਂ ਵੀ ਨਾ ਟੱਕਰਾਂ ਮਾਰਦੇ ਰਹੋ। ਆਪਣੇ ਜੀਵਨ ਦਾ ਸਾਰਾ ਹਾਲ ਪੰਥ ਫਰੀਦ ਸਾਹਿਬ ਨੇ ਸਾਨੂੰ ਸਮਝਾਇਆ। ਧੰਨ ਗੁਰੂ ਨਾਨਕ ਸਾਹਿਬ ਵੀ ਸਮਝਾ ਰਹੇ ਨੇ, ਜਿਨ੍ਹਾਂ ਦੀ ਆਪਾਂ ਕਥਾ ਕਹਾਣੀ ਕਰ ਰਹੇ ਹਾਂ।
ਆਪਾਂ ਵਿਚਾਰ ਕਰਦੇ ਸੀ ਪਿਆਰਿਓ, ਹੁਣ ਧੰਨ ਗੁਰੂ ਨਾਨਕ ਸਾਹਿਬ ਦਾ ਪਿਤਾ ਆ, ਬੜੇ ਭਗਤੀ ਵਾਲਾ ਹੈ, ਬਹੁਤ ਭਗਤੀ। ਉਹ ਕਿੰਨੀ ਕੁ ਭਗਤੀ ਦਾ ਆਪਾਂ ਕਹਿ ਦਈਏ, ਕਿੰਨੀ ਕੁ ਦਾ ਵਰਣਨ ਕਰਾਂਗੇ। ਐਡੀ ਵੱਡੀ ਭਗਤੀ ਉਹਨੇ ਕੀਤੀ ਤੇ ਖੁਦ ਖੁਦਾ ਦੇ ਘਰੇ ਆਣ ਕੇ ਪੈਦਾ ਹੋਇਆ। ਕੋਈ ਹੈ ਐਡਾ ਵੱਡਾ ਭਗਤ? ਭਗਤ ਇੱਕ ਬੰਨੇ ਛੱਡੋ, ਦੁਨਿਆਵੀ ਵਾਲੇ ਪਾਸੇ ਚੱਲੋ। ਮਹਿਤਾ ਕਾਲੂ ਜੀ ਦੁਨਿਆਵੀ ਆਦਮੀ ਨੇ, ਪਰ ਪਿੱਛੇ ਭਗਤੀ ਦਾ ਭੰਡਾਰ ਭਰਿਆ ਪਿਆ ਹੈ। ਹੈ ਦੁਨਿਆਵੀ, ਪਿੱਛੇ ਭਗਤੀ ਦਾ ਭੰਡਾਰ ਆ, ਪਿੱਛੇ ਭਗਤੀ ਦਾ ਭੰਡਾਰ ਆ, ਤਾਂ ਗੁਰੂ ਨਾਨਕ ਸਾਹਿਬ ਦੇ ਘਰੇ ਆਏ। ਐਵੇਂ ਨਹੀਂ ਸੀ ਆ ਸਕਦੇ, ਆਮ ਬੰਦਾ ਨਹੀਂ ਸੀ। ਲੇਕਿਨ ਉਹ ਖੁਦ ਖੁਦਾ ਦੀ ਮਾਇਆ ਦੇ ਵਿੱਚ ਫਸ ਗਏ, ਸੰਸਾਰ ਨਾਲ ਜੁੜ ਗਏ, ਆਪਣਾ ਭਗਤੀ ਵਾਲਾ ਪਿੱਛੇ ਸੁਭਾਅ ਜਿਹੜਾ ਸੀ ਉਹ ਭੁੱਲ ਗਏ। ਤੇ ਆਪਾਂ ਕਈ ਵਾਰ ਵਿਚਾਰ ਕਰਦੇ ਕਿ ਹਰ ਇਨਸਾਨ, ਭਾਵੇਂ ਉਹ ਪੀਰ, ਪੈਗੰਬਰ, ਦੇਵੀ ਦੇਵਤਾ, ਔਲੀਆ, ਨਬੀ, ਕੁਝ ਬਣ ਕੇ ਆਇਆ ਸੰਸਾਰ ਤੇ, ਸਾਰੇ ਸੰਸਾਰ ਤੇ ਆਣ ਕੇ ਭੁੱਲੇ। ਸਾਰਾ ਸੰਸਾਰ ਭੁੱਲਣ ਅੰਦਰ ਹੈ, ਭੁੱਲ ਜਾਂਦਾ ਹੈ। ਇਸੇ ਤਰ੍ਹਾਂ ਮਹਿਤਾ ਕਾਲੂ ਜੀ ਭੁੱਲ ਗਏ, ਖੁਦ ਖੁਦਾ ਨਾਲ ਲੜਾਈ, ਖੁਦ ਖੁਦਾ ਦੇ ਨਾਲ ਲੜਾਈ। ਇਸ ਲੜਾਈ ਨੂੰ ਦੇਖ ਕੇ ਫਿਰ ਰਾਏ ਬੁਲਾਰ ਜੀ ਨੂੰ ਸੋਚ ਪੈ ਗਈ ਵੀ ਕਿਹੜੇ ਢੰਗ ਦੇ ਨਾਲ ਇਹਨਾਂ ਨੂੰ ਦੂਰ ਥੋੜ੍ਹਾ ਹਟਵਾਂ ਕੀਤਾ ਜਾਵੇ ਇੱਕ ਦੂਜੇ ਤੋਂ, ਤੇ ਫਿਰ ਪਿਆਰ ਬਣੂਗਾ। ਕੋਲ ਹੁੰਦਿਆਂ ਪਿਆਰ ਨਹੀਂ ਬਣ ਸਕਦਾ, ਕੋਲ ਹੁੰਦਿਆਂ ਲੜਾਈ ਰਹੂਗੀ। ਹੁਣ ਜਿੱਥੇ ਬੀਬੀ ਨਾਨਕੀ ਵਿਆਹ ਕੇ ਗਈ, ਭਾਈਆ ਜੈ ਰਾਮ ਅਖੀਰ ਖੈਰ ਇੱਥੇ ਆਉਂਦਾ ਜਾਂਦਾ, ਪਹਿਲਾਂ ਹੀ ਆਉਂਦਾ ਜਾਂਦਾ, ਵਿਆਹ ਤੋਂ ਪਹਿਲਾਂ ਹੀ ਆਉਂਦਾ ਜਾਂਦਾ। ਵਿਆਹ ਦੀ ਗੱਲ ਤੇ ਬਾਅਦ ਚ ਚੱਲੀ ਨਾ, ਰਿਸ਼ਤੇ ਦੀ ਗੱਲ ਬਾਅਦ ਚ ਚੱਲੀ, ਕਿਉਂਕਿ ਭਾਈ ਜੈ ਰਾਮ ਜਿਹੜੇ ਸੀ ਉਹ ਵੀ ਪਟਵਾਰੀ ਸੀਗੇ, ਉਹ ਦੌਲਤ ਖਾਂ ਦੇ ਪਟਵਾਰੀ ਸੀਗੇ।
ਤੇ ਮਹਿਤਾ ਕਾਲੂ ਜੀ ਰਾਏ ਬੁਲਾਰ ਦਾ ਪਟਵਾਰੀ ਸੀ। ਕਦੇ ਜ਼ਿਆਦਾ ਹੀ ਜ਼ਮੀਨ ਮਿਲਣੀ ਹੁੰਦੀ ਤੇ ਭਾਈਆ ਜੈ ਰਾਮ ਉੱਥੇ ਪਹਿਲਾਂ ਤੋਂ ਆਉਂਦਾ ਜਾਂਦਾ ਸੀ ਉੱਥੇ। ਰਿਸ਼ਤੇ ਦੀ ਗੱਲ ਤਾਂ ਬਾਅਦ ਚੱਲੀ। ਖੈਰ ਚਲੋ ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਫਿਰ ਇੱਕ ਵਾਰੀ ਜਦੋਂ ਜ਼ਮੀਨ ਮਿਲਣ ਵਾਸਤੇ, ਕੱਛਣ ਵਾਸਤੇ ਭਾਈਆ ਜੈ ਰਾਮ ਆਇਆ ਨਾ, ਰਾਏ ਬੁਲਾਰ ਨੇ ਫਿਰ ਉਹਨੂੰ ਇਹ ਗੱਲ ਸਮਝਾਈ, ਭਾਈਆ ਜੈ ਰਾਮ, ਤੂੰ ਆਪਣੇ ਨਾਲ ਲੈ ਜਾ, ਤੂੰ ਆਪਣੇ ਨਾਲ ਲੈ ਜਾ। ਕਿਹਨੂੰ? ਧੰਨ ਗੁਰੂ ਨਾਨਕ ਸਾਹਿਬ ਨੂੰ। ਉੱਥੇ ਜਾ ਕੇ ਇਹਨੂੰ ਕੋਈ ਮਾੜੇ ਮੋਟੇ ਕੰਮ ਤੇ ਲਾ ਦੇਈਂ, ਲੜਾਈ ਥੋੜ੍ਹੀ ਦੂਰ ਹੋ ਜੂਗੀ। ਭਾਈ ਜੈ ਰਾਮ ਕਹਿੰਦਾ, ਮੈਂ ਤੇ ਪਹਿਲਾਂ ਵੀ ਯਤਨ ਕੀਤਾ, ਪਰ ਨਾਨਕ ਸਾਹਿਬ ਜਾ ਨਹੀਂ ਰਹੇ। ਰਾਏ ਬੁਲਾਰ ਨੇ ਬੁਲਾਇਆ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ। ਕਹਿਣ ਲੱਗਾ, ਕਹਿੰਦਾ, ਤੁਸੀਂ ਏਦਾਂ ਕਰੋ, ਖੁਦ ਖੁਦਾ, ਮੇਰੇ ਖੁਦ ਖੁਦਾ, ਏਦਾਂ ਕਰੋ, ਤੁਸੀਂ ਭਾਈਆ ਜੈ ਰਾਮ ਦੇ ਕੋਲ ਰਹੋ, ਉੱਥੇ ਤੁਹਾਨੂੰ ਇਹ ਕਿਸੇ ਮਾੜੇ ਮੋਟੇ ਕੰਮ ਤੇ ਲਾ ਦੂਗਾ, ਆਹ ਲੜਾਈ ਖਤਮ ਹੋ ਜਾਊ। ਹੁਣ ਕਰ ਤੇ ਸਭ ਕੁਝ ਖੁਦ ਖੁਦਾ ਗੁਰੂ ਨਾਨਕ ਸਾਹਿਬ ਹੀ ਰਹੇ ਨੇ। ਕਰ ਰਹੇ ਕਿਹੜੇ ਤਰੀਕੇ ਦੇ ਨਾਲ? ਕਦੇ ਜੈ ਰਾਮ ਦੇ ਵਿੱਚ, ਕਦੇ ਰਾਏ ਬੁਲਾਰ ਵਿੱਚ। ਏਦਾਂ ਕਹਿ ਲਈ ਕਿ ਭਾਈ ਜੈ ਰਾਮ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਆਪਣੇ ਨਾਲ ਲੈ ਗਏ। ਕੁਝ ਦਿਨ ਬਤੀਤ ਹੋਏ, ਸਮਾਂ ਬੀਤਿਆ ਥੋੜ੍ਹਾ ਜਿਹਾ। ਹੁਣ ਭਾਈਆ ਜੈ ਰਾਮ ਦਾ ਜੀ ਨਹੀਂ ਕਰਦਾ ਵੀ ਮੈਂ ਇਹਨੂੰ ਕੰਮ ਕਰਾਵਾਂ ਇਹਦੇ ਕੋਲ। ਤੇ ਭੈਣ ਨਾਨਕੀ ਦਾ ਵੀ ਨਹੀਂ ਜੀ ਕਰਦਾ ਵੀ ਇਹ ਕੰਮ ਕਰੇ, ਵੀ ਜਿਹੋ ਜਿਹੀ ਰੋਟੀ ਅਸੀਂ ਖਾਂਦੇ, ਉਹੋ ਜਿਹੀ ਇਹ ਖਾਊਗਾ। ਹੁਣ ਭੈਣ ਨਾਨਕੀ ਨੂੰ ਤੇ ਭਰੋਸਾ ਇੰਨਾ ਵੱਡਾ ਕਿ ਖੁਦ ਖੁਦਾ ਹੀ ਹੈ ਉਹਦੇ ਨਾਲ, ਐਡਾ ਵੱਡਾ ਭਰੋਸਾ ਤਾਂ ਨਹੀਂ ਗਾ ਜੈ ਰਾਮ ਨੂੰ, ਪਰ ਭਰੋਸਾ ਹੈ।
ਇੱਕ ਦਿਨ ਆਪ ਹੀ ਖੁਦ ਗੁਰੂ ਨਾਨਕ ਸਾਹਿਬ ਜੀ ਨੇ ਭੈਣ ਨਾਨਕੀ ਨੂੰ ਕਿਹਾ, ਭੈਣ, ਕੰਮ ਕਰਨਾ ਬਹੁਤ ਚੰਗਾ ਹੈ, ਕੰਮ ਕਰਕੇ ਰੋਟੀ ਖਾਣੀ ਚਾਹੀਦੀ ਹੈ। ਹੁਣ ਬੀਬੀ ਨਾਨਕੀ ਕਹਿਣ ਲੱਗੀ, ਵੀਰਾ, ਇੱਥੇ ਤੈਨੂੰ ਖਾਣ ਨੂੰ ਨਹੀਂ ਮਿਲਦਾ? ਉਹ ਕਹਿੰਦਾ, ਖਾਣ ਨੂੰ ਮਿਲਦਾ, ਪਹਿਨਣ ਨੂੰ ਮਿਲਦਾ, ਸਭ ਕੁਝ ਮਿਲਦਾ, ਪਰ ਮੈਂ ਚਾਹੁੰਦਾ ਵੀ ਕੰਮ ਕੀਤਾ ਜਾਵੇ, ਕੰਮ ਕਰਕੇ ਰੋਟੀ ਖਾਧੀ ਜਾਵੇ। ਕਹਿੰਦੀ, ਗੱਲ ਤੇ ਠੀਕ ਹੈ ਵੀਰ, ਪਰ ਮੈਂ ਨਹੀਂ ਚਾਹੁੰਦੀ ਵੀ ਤੂੰ ਕੰਮ ਕਰੇ। ਗੱਲ ਤੇਰੀ ਠੀਕ ਹੈ ਵੈਸੇ, ਪਰ ਮੈਂ ਚਾਹੁੰਦੀ ਨਹੀਂ। ਉਹਨੇ ਜਦੋਂ ਘਰੇ ਆਇਆ ਭਾਈ ਜੈ ਰਾਮ, ਬੀਬੀ ਨਾਨਕੀ ਉਹਦੇ ਨਾਲ ਗੱਲ ਕੀਤੀ ਵੀ ਨਾਨਕ ਕਹਿੰਦਾ ਵੀ ਕੰਮ ਕਰਕੇ ਰੋਟੀ ਖਾਣੀ ਚਾਹੀਦੀ, ਗੱਲ ਤਾਂ ਹੈਗੀ ਸੀ ਚੰਗੀ, ਪਰ ਆਪਾਂ ਕਿਵੇਂ ਕਹੀਏ ਵੀ ਤੂੰ ਕੰਮ ਕਰ? ਫਿਰ ਕਹੂਗਾ ਵੀ ਇੱਕ ਵਾਰੀ ਤੇ ਮੈਨੂੰ ਇੱਥੇ ਲੈ ਆਏ, ਹੁਣ ਨਫ਼ਰਤ ਕਰਦੇ ਮੇਰੇ ਨਾਲ। ਆਪਾਂ ਕਹਿ ਨਹੀਂ ਸਕਦੇ।